ਲੁਧਿਆਣਾ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੇਖਣ ਨੂੰ ਮਿਲਦੀਆਂ ਨੇ, ਪਰ ਦੱਸ ਦਈਏ ਕਿ ਹੁਣ ਇਹਨਾਂ ਲੁਟੇਰਿਆਂ ਤੋਂ ਪੁਲਿਸ ਵੀ ਸੇਫ ਨਜ਼ਰ ਨਹੀਂ ਆ ਰਹੀ। ਤਸਵੀਰਾਂ ਵੇਖ ਸਕਦੇ ਹੋ ਕਿ ਇੱਕ ਸਕੂਟੀ ਸਵਾਰ ਮਹਿਲਾ ਪੁਲਿਸ ਕਾਂਸਟੇਬਲ ਨੂੰ ਹੀ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾ ਲਿਆ। ਜੀ ਹਾਂ, ਬਦਮਾਸ਼ਾਂ ਨੇ ਉਸਦੇ ਗਲੇ ਦੇ ਵਿੱਚ ਪਾਇਆ ਮੰਗਲ ਸੂਤਰ ਲੁੱਟ ਲਿਆ ਤੇ ਫਰਾਰ ਹੋ ਜਾਂਦੇ ਨੇ। ਵਾਰਦਾਤ ਲਾਈਵ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਗੰਭੀਰਤਾ ਦਿਖਾਉਂਦੇ ਹੋਏ ਤਿੰਨ ਬਦਮਾਸ਼ਾਂ ਨੂੰ ਹਥਿਆਰ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਜੀ ਹਾਂ, ਵੀਡੀਓ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਸਕੂਟੀ ਸਵਾਰ ਮਹਿਲਾ ਪੁਲਿਸ ਕਰਮੀ ਦੇ ਪਿੱਛੇ ਤੋਂ ਆ ਰਹੇ ਬਦਮਾਸ਼ਾਂ ਨੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਮਹਿਲਾ ਪੁਲਿਸ ਕਰਮਚਾਰੀ ਸਕੂਟਰੀ ਤੋਂ ਨੀਚੇ ਗਿਰ ਜਾਂਦੀ ਹੈ। ਲੁਟੇਰੇ ਫਰਾਰ ਹੋ ਜਾਂਦੇ ਨੇ। ਪੁਲਿਸ ਦੇ ਕੋਲ ਜਦ ਵੀਡੀਓ ਪੁੱਜੀ ਤਾਂ ਪੁਲਿਸ ਨੇ ਫੁਰਤੀ ਦਿਖਾਉਂਦੇ ਹੋਏ ਇਹਨਾਂ ਲੁਟੇਰਿਆਂ ਨੂੰ ਪਹਿਚਾਨ ਕਰਕੇ ਕਾਬੂ ਕੀਤਾ। Ludhiana Live ਦੇ ਲਈ ਹਨੀ ਦੀ ਰਿਪੋਰਟ।
ਹਾਂਜੀ ਮੈਮ, ਇੱਕ ਮਹਿਲਾ ਪੁਲਿਸ ਮੁਲਾਜ਼ਮ ਨਾਲ ਜਿਹੜਾ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ, ਕਿੰਨੇ ਬੰਦੇ ਉਸ ਮਾਮਲੇ ਦੇ ਵਿੱਚ ਫੜੇ ਗਏ ਨੇ ਤੇ ਕੀ ਪੂਰਾ ਮਾਮਲਾ ਸੀ?
ਹਾਂਜੀ, ਸਾਡੇ ਕੋਲ ਇੱਕ ਸਾਡੀ ਮਹਿਲਾ ਪੁਲਿਸ ਕਾਂਸਟੇਬਲ ਦੀ ਕੰਪਲੇਂਟ ਆਈ ਸੀ ਵੀ ਉਹਦੀ ਜਿਹੜੀ ਉਹ ਜਦੋਂ ਡਿਊਟੀ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਉਹਦੀ ਦੋ ਜਣੇ ਐਕਟਿਵਾ ਤੇ ਉਹਦੀ ਜਿਹੜੀ ਹੈਗੀ ਹੈ ਗੋਲਡ ਚੈਨ ਪਾਈ ਹੋਈ ਸੀ, ਮੰਗਲ ਸੂਤਰ, ਉਹ ਖੋਹ ਕੇ ਲੈ ਗਏ। ਉਹ ਸਿਵਲ ਕੱਪੜਿਆਂ 'ਚ ਸੀਗੀ ਜਦੋਂ ਉਹ ਜਾ ਰਹੀ ਸੀਗੀ ਘਰ ਆਪਣੇ, ਤੇ ਉਹਦੀ ਕੰਪਲੇਂਟ ਤੇ ਆਪਾਂ FIR ਦਰਜ ਕਰਕੇ ਫਿਰ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਤਾਂ ਆਪਾਂ ਇਸ ਮਾਮਲੇ 'ਚ ਤਿੰਨ ਬੰਦੇ ਆਪਾਂ ਫੜੇ ਆ।
ਕੋਈ CCTV ਵੀ ਸਾਹਮਣੇ ਸੀ?
ਹਾਂਜੀ, CCTV footage ਦੇ ਬੇਸਿਸ ਤੇ ਆਪਾਂ ਫੜੇ ਆ, ਤਿੰਨ ਬੰਦੇ ਇਹਦੇ 'ਚ ਆਪਾਂ ਫੜੇ, ਅਰੈਸਟ ਕੀਤੇ ਆ। ਉਹਨਾਂ ਤੋਂ ਆਪਾਂ ਨੂੰ ਵਾਰਦਾਤ 'ਚ ਵਰਤੀ ਗਈ ਐਕਟਿਵਾ, ਇੱਕ ਕਮਾਨੀਦਾਰ ਚਾਕੂ ਤੇ ਇੱਕ ਖੰਡਾ ਬਰਾਮਦ ਹੋਇਆ ਤੇ ਉਹਨਾਂ ਨੂੰ ਪੇਸ਼ ਕਰਕੇ ਪੇਸ਼ ਕਰਨ ਵਾਸਤੇ ਲੈ ਗਏ ਆ। ਰਿਮਾਂਡ ਹਾਸਲ ਕਰਕੇ ਜਿਹੜੀ ਚੇਨ ਵੀ ਰਿਕਵਰ ਕਰਵਾਈ ਜਾਊਗੀ।
ਮੈਮ, ਜਿਹੜਾ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕਦੋਂ ਦਾ ਸਮਾਂ ਸੀ, ਕਦੋਂ ਦੀ ਗੱਲ?
ਇਹ 28 ਤਰੀਕ ਸ਼ਾਮੀ 6 ਕੁ ਵਜੇ ਦਾ ਟਾਈਮ ਸੀ, 6, 6:30 ਵਜੇ ਦਾ। ਇਹ ਆਪਣੇ ਉਧਰ ਮੈਰੀਟੋਰੀਅਸ ਸਕੂਲ ਦੇ ਆਸ-ਪਾਸ ਜੇ ਇਹ ਜਿਹੜੀ ਹੈਗੀ ਹੈ ਹਾਦਸਾ ਵਾਪਰਿਆ ਸੀਗਾ ਤੇ
ਮੈਮ, ਕਿਸ ਤਰ੍ਹਾਂ ਮੈਂ ਉਹ ਵੀ ਐਕਟਿਵਾ ਤੇ ਜਾ ਰਹੇ ਸੀ ਜਾਂ ਉਹ ਪੈਦਲ?
ਪੈਦਲ ਸੀ।
ਹਾਂਜੀ, ਜਿਹੜੇ ਸਾਡੇ ਲੇਡੀ ਕਾਂਸਟੇਬਲ ਸੀ ਉਹ ਵੀ ਐਕਟਿਵਾ ਤੇ, ਆਪਣੀ ਐਕਟਿਵਾ ਤੇ ਸਿਵਲ ਕੱਪੜਿਆਂ 'ਚ ਘਰੇ ਵਾਪਸ ਜਾ ਰਹੇ ਸੀ ਤੇ ਇਹਨਾਂ ਨੇ ਪਿੱਛੋਂ ਦੀ ਉਹਨਾਂ ਨੂੰ ਦੇਖ ਲਿਆ ਹੋਣਾ, ਉਹਨਾਂ ਦੀ ਜਿਹੜੀ ਹੈਗੀ ਚੇਨ ਬਾਹਰ ਦਿਖ ਰਹੀ ਸੀ ਤਾਂ ਇਹਨਾਂ ਨੇ ਝਪੱਟਾ ਮਾਰ ਕੇ ਉਹਨੂੰ ਉਹ ਖੋਹ ਕੇ ਲੈ ਗਏ।
ਕੋਈ ਧੱਕਾ ਮੁੱਕੀ ਵੀ ਹੋਈ?
ਉਹ ਐਕਚੁਅਲੀ ਉਹਨਾਂ ਦਾ ਥੋੜ੍ਹਾ ਬੈਲੈਂਸ ਵਿਗੜ ਗਿਆ ਸੀਗਾ, ਉਹ ਥੋੜ੍ਹਾ ਜਿਹਾ ਉਹਨਾਂ ਦੀ ਐਕਟਿਵਾ ਡਗਮਗਾ ਕੇ ਇੱਕ ਪਾਸੇ ਨੂੰ ਟੇਢੀ ਹੋ ਕੇ ਡਿੱਗ ਗਈ ਸੀ। ਧੱਕਾ ਮੁੱਕੀ ਕੋਈ ਨਹੀਂ ਹੋਈ, ਇਹ ਜਲਦੀ ਨਾਲ ਫਿਰ ਨਿਕਲ ਗਏ।
ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਸੀਗੀਆਂ ਮੈਮ?
ਨਹੀਂ, ਸੱਟਾਂ ਤੋਂ ਬਚਾਅ ਹੋ ਗਿਆ ਜੀ, ਸੱਟਾਂ ਨਹੀਂ ਕੋਈ ਵੀ ਲੱਗੀਆਂ ਹੈਗੀਆਂ।
ਤੇ ਉਹਨਾਂ ਨੇ ਮਤਲਬ ਉਸ ਤੋਂ ਬਾਅਦ ਵਿੱਚ ਤੁਹਾਡੇ ਕੋਈ ਥਾਣੇ, ਆਪਣੇ ਤੁਹਾਨੂੰ ਥਾਣਾ ਪੈਂਦਾ ਸੀ ਜਾਂ ਦੂਸਰਾ ਥਾਣਾ ਪੈਂਦਾ ਸੀ?
ਹਾਂਜੀ, ਮੇਰਾ ਥਾਣੇ ਪੈਂਦਾ ਜੀ, ਮੇਰੇ ਥਾਣੇ FIR।